ਜਦੋਂ ਗੱਡੀ 40 ਦੀ ਸਪੀਡ ਤੇ ਹੋਊਗੀ, ਇਹ ਧਰਤੀ ਤੋਂ ਇੰਨੀ ਉੱਚੀ ਹੋ ਜਾਣੀ ਹੈ।
ਹਾਂ, ਇੰਨੀ ਉੱਚੀ?
ਹਾਂ, ਬਸ ਇੰਨੀ ਉਰੇ ਆ।
ਕਿੰਨੀ ਧਰਤੀ ਤੋਂ ਗਿੱਠ ਉੱਚੀ ਹੈ?
ਹਾਂ, ਬਾਅਦ ਚੋਂ ਮੈਨੂੰ ਲਾਂਭਾ ਦੇ। ਦੇਖ, ਸਾਨੂੰ ਹੋ ਗਏ 15 ਸਾਲ, 15 ਸਾਲਾਂ ਦੇ ਵਿੱਚ ਅਸੀਂ ਨੇ ਟੈਂਕੀ ਖੋਲੀ, ਇਹਦਾ ਤੇਲ ਨਹੀਂ ਮੁੱਕਿਆ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਐਂ ਲਿਖਾਓ ਜੀ, ਗੱਡੀ ਪੜ੍ਹੀ ਲਿਖੀ ਕਿੰਨਾ ਹੋਈ ਆ?
ਗੱਡੀ ਦੀ ਐਮਏ ਕੀਤੀ ਹੋਈ ਆ।
ਕਿਹੜੇ ਕਾਲਜ 'ਚ ਜੀ?
ਸਿੱਧ ਸਰ।
ਠੀਕ ਆ।
ਯਾਰ ਤੂੰ ਕੈਸਾ ਬੰਦਾ, ਗੱਡੀ ਕਿਵੇਂ ਪੜ ਜੂਗੀ ਯਾਰ?
ਉਹ ਸੌਰੀ ਯਾਰ, ਉਹ ਮੇਰਾ ਦਿਮਾਗ ਨਾ ਉਧਰ ਵਿਚੋਲੇ ਵਾਲੀ ਸਾਈਡ ਚੱਲੀ ਜਾਂਦਾ, ਮੈਂ ਨਾਲ ਵਿਚੋਲੇ ਦਾ ਵੀ ਕੰਮ ਕਰਦਾ ਨਾ। ਤੇ ਗੱਡੀ ਦੇ ਮਗਰ ਕੁੱਤੇ ਕਿੱਥੇ ਦੇ ਕਿੰਨੇ ਪੈਂਦੇ ਨੇ?
ਯਾਰ ਇਹਦਾ ਹੁਣ ਮੈਨੂੰ ਕੀ ਪਤਾ ਕਿ ਕਿੱਥੇ ਪੈਂਦੇ ਨੇ, ਕਿਵੇਂ ਪੈਂਦੇ ਨੇ ਯਾਰ।
ਨਹੀਂ, ਇਹ ਤੁਹਾਨੂੰ ਦੱਸਣਾ ਪਊਗਾ ਜਦ ਅਸੀਂ ਗੱਡੀ ਖਰੀਦਣੀ ਹੈ।
ਕਦੇ ਵੀ ਭੁਚਾਲ ਆਵੇ, ਸੁਨਾਮੀ ਆਵੇ, ਤੂਫਾਨ ਆਵੇ, ਤੁਹਾਡੀ ਗੱਡੀ ਦੀ ਸਕਰੀਨ ਤੇ ਆਊ, ਪਹਿਲਾਂ ਹੀ ਪਤਾ ਲੱਗੂ।
ਹਾਂ, ਪਹਿਲੇ ਸੁਚੇਤ ਕਰ ਦੂੰ। ਚੱਲ ਯਾਰ, ਮੁੱਕ ਦੀ ਗੱਲ ਮੈਨੂੰ ਇੰਨੀ ਕੁ ਦੱਸ ਦੇ ਵੀ ਤੁਸੀਂ ਗੱਡੀ ਇਹ ਵੇਚਣੀ ਕਾਹਤੇ ਆ?
ਉਹ ਯਾਰ ਬੈਠਣਾ ਔਖਾ ਹੁੰਦਾ।
ਕਿਉਂ, ਸੀਟ ਤੇ ਕੰਡੇ ਲੱਗੇ ਹੋਏ ਨੇ? ਉਹ ਤੀਹਾਂ ਨੂੰ ਤੂੰ ਟੱਚ ਕਰਦਾ ਹੈ। ਆਹੀ ਆਹੀ ਆਹੀ। ਹਾਂਜੀ ਬਾਈ ਜੀ, ਆ ਗਿਆ ਜੀ।
ਦੇਖੋ ਫਿਰ ਆਹ ਗੱਡੀ ਆ।
ਅੱਛਾ ਹਾਂ ਹੈ।
ਹਾਂ ਜੀ,
ਦੇਖਦੇ ਆ, ਇੱਕ ਮਿੰਟ ਲਾ ਦਈਏ ਸਟੈਂਡ ਤੇ, ਇੱਕ ਮਿੰਟ। ਅੱਛਾ, ਉਰੇ ਲੈ ਆਏ ਹੈ ਫਿਰ ਗੱਡੀ?
ਹਾਂ ਜੀ ਹਾਂ। ਇਹ ਆਏ ਆ, ਜਦੋਂ ਮੰਨ ਲਾ ਅਸੀਂ ਪਿੰਡ 'ਚ ਇਹਨੂੰ ਕਈ ਵਾਰ ਇਹਦੇ ਤੋਂ ਬਹੁਤ ਚਾਦਰ ਜੀ ਲਾਉਨੇ ਆ ਤਾਂ ਇਕੱਠ ਵਾਲਾ ਹੋ ਜਾਂਦਾ, ਲੋਕ ਦੇਖਣ ਵਾਲੇ ਆ ਜਾਂਦੇ ਨੇ।
ਗੱਡੀ ਇਕੱਠ ਕਿਉਂ ਬਈ?
ਇਹ ਬਸ ਇੱਕ ਨਮੂਨਾ ਹੀ ਲਾ ਲਓ, ਇਹ ਅੱਠਵਾਂ ਅਜੂਬਾ ਹੀ ਹੈ ਇਹ।
ਇਹ ਇਹੋ ਜਿਹਾ ਚ ਕੀ ਆ?
ਇਹ ਅਸੀਂ ਦਿਖਾਉਂਦੇ ਨਹੀਂ ਕਿਸੇ ਨੂੰ,
ਦਿਖਾਉਂਦੇ ਕਿਉਂ ਨਹੀਂ?
ਤੁਹਾਨੂੰ ਦੱਸੀ ਤਾਂ ਜਾਂਦੇ ਆ ਜੀ, ਬਸ ਇਹ ਅਜੂਬਿਆਂ 'ਚ ਆਉਂਦੀ ਆ।
ਨਹੀਂ, ਫਿਰ ਇਹਦੀ ਕੋਈ ਸਟੋਰੀ ਵੀ ਹੋਊਗੀ ਜਿਹੜਾ ਇੰਨਾ ਇਕੱਠ ਹੋ ਜਾਂਦਾ ਇਹਨੂੰ ਦੇਖਣ ਲਈ।
ਸਟੋਰੀਆਂ ਬਹੁਤ ਨੇ, ਤੁਸੀਂ ਬਸ ਐਂ ਦੇਖੋ ਕਿ ਗੱਡੀ ਤੁਹਾਨੂੰ ਪਸੰਦ ਆ ਜਾਂ ਨਹੀਂ ਪਸੰਦ।
ਨਹੀਂ, ਗੱਡੀ ਅਸੀਂ ਤਾਂ ਹੀ ਪਸੰਦ ਕਰਾਂਗੇ ਜੇ ਤੁਸੀਂ ਇਹਦੇ ਕਿੱਸੇ ਸੁਣਾਓਗੇ ਸਾਨੂੰ।
ਇਹ ਹੁਣ ਮੈਂ ਤੁਹਾਨੂੰ ਕਿੱਸੇ ਸੁਣਾ ਤਾਂ ਬਾਅਦ 'ਚੋਂ ਤੁਸੀਂ ਗੱਡੀ ਲੈ ਕੇ ਨਾ ਜਾਵੋ।
ਕਿਉਂ ਨਹੀਂ ਲੈ ਕੇ ਜਾਵਾਂਗੇ? ਲੈ, ਗੱਡੀ ਆਪਾਂ ਪਸੰਦ ਕਰਾਂਗੇ, ਜਦ ਤੱਕ ਤੁਸੀਂ ਇਹਨੂੰ ਕਿੱਸੇ ਸੁਣਾਓ।
ਪਹਿਲਾਂ ਗੱਡੀ ਪਸੰਦ ਕਰੋ। ਨਹੀਂ, ਗੱਡੀ ਦੱਸੋ ਤੁਸੀਂ ਮੈਨੂੰ ਕਿਵੇਂ ਆ।
ਗੱਡੀ ਤਾਂ ਤੁਹਾਡੀ ਠੀਕ ਠਾਕ ਆ, ਮੈਂ ਸੱਚੀ ਗੱਲ ਦੱਸੀ, ਕੁਝ ਖਾਸ ਤਾਂ ਹੈ ਨਹੀਂ ਇਹਦੇ ਵਿੱਚ। ਕੀ ਹੈ ਇਹਦੇ ਵਿੱਚ? ਭੰਨੀ ਤਾਂ ਪਈ ਆ।
ਨਹੀਂ, ਗੱਡੀ ਤੁਹਾਨੂੰ ਚਾਹੀਦੀ ਕਿਹੋ ਜਿਹੀ ਹੈ?
ਗੱਡੀ ਆਪਾਂ ਨੂੰ ਪੂਰੀ ਟੌਪ ਟੌਪ, ਸਿਰੇ ਥਾਈਂ ਟੌਪ ਚਾਹੀਦੀ ਆ ਆਪਾਂ ਨੂੰ।
ਫਿਰ ਇੰਨਾ ਜ਼ੋਰ ਲਾਉਣ ਦੀ ਕੀ ਲੋੜ ਸੀ?
ਜਿੰਨਾ ਮੈਂ ਜ਼ੋਰ ਲਾਇਆ, ਇਦੋਂ ਦੁੱਗਣਾ ਜ਼ੋਰ ਦੀ ਚਾਹੀਦਾ ਗੱਡੀ ਆਪਾਂ ਨੂੰ, ਤਾਂ ਮੈਂ ਜ਼ੋਰ ਲਾ ਕੇ ਦੱਸਿਆ ਤੈਨੂੰ।
ਲੈ ਹੁਣ ਤੁਸੀਂ ਕਿੱਸੇ ਦੀ ਗੱਲ ਕਰਦੇ ਸੀ, ਪਹਿਲਾਂ ਜ਼ੋਰ ਤੇ ਹੀ ਆ ਜਾਓ।
ਦੱਸੋ।
ਸਾਡੇ ਪਿੰਡ ਇੱਥੇ ਕੰਬਾਈਨ ਆ ਗਈ, ਗਿੱਲੇ ਖੱਤੇ 'ਚ ਵੜ ਗਈ, ਧੁੱਸ ਗਈ।
ਅੱਛਾ।
ਸਾਰੇ ਪਿੰਡ ਦੇ ਟਰੈਕਟਰ ਜੇਸੀਬੀਆਂ ਮੰਗਾ ਲਈਆਂ, ਨਿਕਲੀ ਨਹੀਂ। ਇਹਨੂੰ ਲੈ ਕੇ ਗਿਆ ਫਿਰ ਮੈਂ।
ਅੱਛਾ,
ਇਹਨੇ ਕੱਢੀ ਆ।
ਸੱਚੀ ਗੱਲ ਆ?
ਹਾਂ, ਇਹਨੇ ਕੱਢੀ ਆ।
ਝੂਠ ਨਾ ਬੋਲੀ।
ਬਲਦੇਵ ਵਪਾਰੀ ਦਾ ਪੋਤਾ ਮੈਂ, ਜ਼ਿੰਦਗੀ 'ਚ ਝੂਠ ਨਹੀਂ ਬੋਲਿਆ ਕਦੇ।
ਆਪਾਂ ਗੱਡੀ ਖਰੀਦਣੀ ਆ, ਤਾਈਓ ਤਾਂ ਪੁੱਛਿਆ, ਸਾਰੀ ਗੱਲ ਸੱਚ ਦੱਸ ਦੀ।
ਮੈਂ ਬਿਲਕੁਲ ਹੀ ਸੱਚ ਦੱਸ ਰਿਹਾ। ਹੋ ਇਹਦਾ ਹੋਰ ਕਿੱਸਾ ਸੁਣ ਲਓ।
ਦੱਸੋ।
ਜਿਵੇਂ ਇਹਦਾ ਮਿਊਜ਼ਿਕ ਸਿਸਟਮ ਆ, ਇਹ USA ਤੋਂ ਆਇਆ ਹੋਇਆ।
ਨਹੀਂ, ਇਹ ਤਾਂ ਗੱਪ ਆ, ਇਹ ਤਾਂ ਗੱਪ ਆ, ਮੰਨ ਜਾ, ਮੰਨ ਜਾ, ਮੰਨ ਜਾ, ਨਹੀਂ ਨਹੀਂ, ਮੰਨ ਜਾ।
ਨਹੀਂ, ਜਮੇ ਨਹੀਂ, ਜਮੇ ਨਹੀਂ। ਸੁਣੋ ਸੁਣੋ, ਇਹ ਤੁਸੀਂ ਗੱਡੀ ਯਾਰ ਲੈਣੀ ਹੈ, ਇਹ ਨਾਲ ਤੁਸੀਂ ਡੀਜੇ ਦਾ ਕੰਮ ਵੀ ਕਰ ਸਕਦੇ ਹੋ। ਕਿਸੇ ਵਿਆਹ ਸ਼ਾਦੀ ਫੰਕਸ਼ਨ ਤੇ ਇਹਦੀ ਡਿੱਗੀ ਚੱਕੋ, ਅੰਦਰ ਲਾ ਦਿਓ, ਡੀਜੇ ਵੀ ਫੇਲ ਹੈ ਇਹਦੇ ਮੂਹਰੇ।
ਕਿਵੇਂ ਡੀਜੇ ਦਾ? ਹਾਂ, ਸੱਚੀ ਗੱਲ ਆ?
ਮੈਂ ਕਿਹਾ ਜੀ ਜਮੇ ਝੂਠ ਨਹੀਂ ਬੋਲਦਾ।
ਅੱਛਾ,
ਗੁਰਦੁਆਰਾ ਸਾਹਿਬ ਕੋ ਘਰ ਆ ਮੇਰਾ, ਆਪਾਂ ਚ ਕਦੇ ਝੂਠ ਨਹੀਂ ਬੋਲਿਆ।
ਗੱਲਾਂ ਜਿਵੇਂ ਤੂੰ ਮੈਨੂੰ ਦੱਸੀ ਜਾਂਦਾ, ਗੱਡੀ ਥੋੜੀ ਠੀਕ ਲੱਗਣ ਲੱਗ ਗਈ ਮੈਨੂੰ।
ਹਾਂ, ਆਜੋ ਗਾਹਾਂ ਆਜੋ।
ਇਹਦੀਆਂ ਲਾਈਟਾਂ ਤੇ ਆ ਗਏ।
ਹਾਂ।
ਇਹ ਲਾਈਟਾਂ ਦੀ ਇੰਨੀ ਜ਼ਿਆਦਾ ਰੋਸ਼ਨੀ ਆ। ਇਹ ਜਾਪਾਨ ਦੀਆਂ ਨੇ ਲਾਈਟਾਂ ਇਹ। ਆਹ ਦੇਖੋ ਕਿੰਨੀ ਸਾਫ਼ ਆ, ਕਿੰਨੀ ਧੁੰਦਲੀ ਆ। ਇਹ ਅਲੱਗ-ਅਲੱਗ ਵੈਰਾਈਟੀ ਦੀਆਂ ਨੇ।
ਅੱਛਾ।
ਤੁਹਾਨੂੰ ਪਿੰਡ ਦੇ ਵਿੱਚ ਸਰਚ ਲਾਈਟ ਲਾਉਣ ਦੀ ਲੋੜ ਨਹੀਂ, ਰਾਤ ਨੂੰ ਇਹਦੀਆਂ ਲਾਈਟਾਂ ਮਚਾ ਦਿਓ, ਸਾਰੇ ਪਿੰਡ 'ਚ ਚਾਨਣਾ ਰਹੂਗਾ।
ਗੱਡੀ ਆ ਠੀਕ ਆ, ਫਿਰ ਆਪਾਂ ਲੈ ਲੈਨੇ ਆ।
ਆਹ ਚੀਜ਼ ਦੇਖੋ, ਆਹ ਇਹਦਾ। ਇਹ ਜਾਂ ਚੀਜ਼ ਤੁਸੀਂ ਗੱਡੀ ਲੈ ਲਈ, ਮੈਂ ਉਦੋਂ ਦੱਸੂਗਾ। ਇਹਦੇ ਉਰੇ ਵੀ ਫੰਕਸ਼ਨ ਸੈਂਸਰ ਲੱਗੇ ਹੋਏ ਨੇ ਇਹਦੇ ਉਰੇ ਵੀ।
ਕਾਹਦੇ?
ਉਹ ਤੁਸੀਂ ਹੁਣ ਗੱਡੀ ਖਰੀਦੋ ਤਾਂ ਸਹੀ।
ਨਹੀਂ ਨਹੀਂ, ਦੱਸੋ ਗੱਲ ਤੁਸੀਂ ਦੱਸੋ, ਆਪਾਂ ਖਰੀਦਣੀ ਹੈ ਜਦ ਗੱਡੀ, ਮੈਂ ਕਹਿ ਰਿਹਾ ਤੁਹਾਨੂੰ।
ਜੇ ਮੈਂ ਸਾਰੀਆਂ ਖੂਬੀਆਂ ਤੁਹਾਨੂੰ ਦੱਸਤੀਆਂ, ਤੁਸੀਂ ਗੱਡੀ ਨਾ ਲਈ, ਕੱਲ ਨੂੰ ਮੇਰੇ ਘਰੋਂ ਤੁਸੀਂ ਚੋਰੀ ਕਰਾ ਦਵੋ ਫੇਰ?
ਗੱਡੀ ਲਵਾਂਗੇ ਯਾਰ, ਦੱਸਤਾ ਤੈਨੂੰ ਮੈਂ, ਲੈ ਕੇ ਜਾਵਾਂਗੇ ਜਦ ਆਏ ਆ।
ਹੁਣ ਇਹਦਾ ਲੌਕ ਵਾਲਾ, ਇਹ ਲੌਕ ਦੇ ਵਿੱਚ ਨਾ ਕੈਮਰਾ ਲੱਗਿਆ ਹੋਇਆ। ਇਹ ਜੇ ਮੰਨ ਲਾ ਤੁਹਾਡਾ ਉਹਨੇ ਫੇਸ ਕਵਰ ਕਰ ਲਿਆ, ਉਹਦੇ ਵਿੱਚੋਂ ਕਰੂੰਗਾ ਮੈਂ, ਇਹ ਤਾਂ ਹੀ ਖੁੱਲੂਗਾ, ਤਾਂ ਹੀ ਲੱਗੂਗਾ, ਕੋਈ ਅਣਜਾਣ ਬੰਦਾ ਇਹਨੂੰ ਖੋਲ ਨਹੀਂ ਸਕਦਾ।
ਠੀਕ ਆ। ਆਹਾ ਓਏ।
ਓਏ ਮੇਰਾ ਲੱਗਿਆ ਹੋਇਆ, ਮੇਰਾ ਲੱਗਿਆ ਹੋਇਆ ਇਹ ਤੇ ਮੇਰਾ।
ਆਹ ਕਿਵੇਂ ਖੁੱਲ ਗਈ?
ਉਹ ਨਹੀਂ ਨਹੀਂ, ਮੈਂ ਕੋਲੇ ਖੜਾ, ਇਹ ਤਾਂ ਲੱਗਿਆ।
ਨਹੀਂ, ਝੂਠ ਬੋਲਦਾ ਤੂੰ। ਲੈ ਪਰੇ ਹੋਇਆ, ਮੈਂ ਤਾਂ ਖੋਲ ਕੇ ਦੇਖ ਲੈਂਦਾ।
ਉਹ ਨਹੀਂ ਨਹੀਂ, ਤੂੰ ਇਹਦੀ ਹੋਰ ਖੂਬੀ ਸੋਹਣੀ ਦੀਆਂ ਖੂਬੀਆਂ ਬਹੁਤ ਨੇ, ਤੈਨੂੰ ਤਾਂ ਰਾਤ ਪੈ ਜੂ ਉਰੇ। ਆ ਜਾ ਬਹਿ।
ਦੱਸ ਫਿਰ। ਭਾਵੇਂ ਰਾਤ ਪੈ ਜਾਏ, ਪਰ ਗੱਲ ਸੱਚੀ ਦੱਸੀ ਮੈਨੂੰ ਸਾਰੀ।
ਆਹ ਦੇਖ, ਆ ਟਾਇਰ ਆ।
ਹਾਂ।
ਇਹ ਤੈਨੂੰ ਸਿੰਪਲ ਟਾਇਰ ਲੱਗ ਰਿਹਾ?
ਸਿੰਪਲ ਆ, ਹੋਰ ਇਹ ਚ ਕੀ ਆ? ਲੱਭੜਿਆ ਪਿਆ ਨਾਲੇ।
ਜਮਾ ਹੀ ਨਹੀਂ ਕੁਛ ਲੱਗ ਰਿਹਾ।
ਨਾ।
ਆਹ ਦੇ ਸੈਂਸਰ।
ਉਹ ਸੈਂਸਰ ਆ ਇਹ?
ਹਾਂ।
ਉਹ ਪੈਂਚਰ ਆ ਇਹ।
ਤੈਨੂੰ ਵੀ ਪੈ ਗਿਆ ਨਾ ਭੁਲੇਖਾ। ਇਹ ਸਾਰਿਆਂ ਨੂੰ ਇਹੀ ਭੁਲੇਖਾ ਪੈਂਦਾ। ਇਹ ਪੈਂਚਰ ਦਾ ਅੰਦਰ ਆ, ਆਹ ਬਾਹਰ ਇਹ ਸੈਂਸਰ ਆ।
ਯਾਰ ਮੈਨੂੰ ਤਾਂ ਝੂਠ ਬੋਲਦਾ ਲੱਗਦਾ।
ਇਹ ਸੈਂਸਰ ਦਾ ਕੰਮ ਕੀ ਆ? ਜਦੋਂ ਗੱਡੀ 40 ਦੀ ਸਪੀਡ ਤੇ ਹੋਗੀ, ਇਹ ਧਰਤੀ ਤੋਂ ਇੰਨੀ ਉੱਚੀ ਹੋ ਜਾਣੀ ਆ।
ਹਾਂ, ਇੰਨੀ ਉੱਚੀ?
ਹਾਂ, ਉਹ ਇੰਨੀ ਉਰੇ ਆ।
ਕਿੰਨੀ ਧਰਤੀ ਤੋਂ ਗਿੱਠ ਉੱਚੀ ਹੈ?
ਹਾਂ, ਬਾਅਦ ਚੋਂ ਮੈਨੂੰ ਲਾਂਭਾ ਦੇਂਗਾ। ਤੇ ਉਹ ਉੱਚੀ ਹੋਣ ਦੇ ਨਾਲ ਕੋਈ ਹਿਲੌਲਾ ਵੀ ਨਹੀਂ ਪੈਂਦਾ।
ਇਹ ਤਾਂ ਯਾਰ ਤੂੰ ਮੈਨੂੰ ਫਿਲਮ ਵਾਲੀ ਗੱਲਾਂ ਦੱਸੀਆਂ, ਜਿਵੇਂ ਫਿਲਮਾਂ 'ਚ ਗੱਡੀਆਂ ਉੱਡਦੀਆਂ ਫਿਰਦੀਆਂ ਹੁੰਦੀਆਂ ਨੇ।
ਇਹ ਫਿਲਮ 'ਚ ਵੀ ਆਉਣੀ ਸੀਗੀ।
ਕਿਹੜੀ 'ਚ?
ਉਹ ਗਿੱਪੀ ਗਰੇਵਾਲ ਦਾ ਉਹ ਗਾਣਾ ਨਹੀਂ ਹੈਗਾ, ਤੇਰੀ ਸਹੁੰ ਤੈਨੂੰ ਦੇਖ ਦੇਖ ਕੇ ਬਿੱਲੋ ਮਿੱਤਰਾਂ ਦੀ ਕਾਰ ਨੱਚਦੀ ਸੀਗਾ ਉਹ, ਮਿੱਤਰਾਂ ਦੀ।
ਬਿੱਲੋ ਮੇਰੀ ਕਾਰ ਨੱਚਦੀ। ਅੱਛਾ।
ਉਹਨੇ ਫਿਰ ਜਾਂ ਜੀ ਮੈਨੂੰ ਕਿਹਾ ਵੀ ਆਹ ਗੱਡੀ ਸਾਨੂੰ ਦੇ ਦੇ, ਅਸੀਂ ਵਿੱਚ ਇਹ ਲੈਣੀ ਆ। ਮੈਂ ਕਿਹਾ ਵੀ ਇਹ ਤਾਂ ਲੋਕਾਂ ਦੀ ਨਿਗਾਹ 'ਚ ਆ ਜਾਊਗੀ, ਮੈਂ ਜਵਾਬ ਦੇ ਦਿੱਤਾ।
ਅੱਛਾ, ਉਹ ਤਾਈਓ ਫਿਰ ਉਹਨੇ ਲੰਡੂ ਹੀ ਲੈ ਲਈ ਸੀ, ਉਹ ਤਾਂ ਇੰਨਾ ਟੱਪਦੀ ਵੀ ਨਹੀਂ ਗੱਡੀ।
ਹਾਂ, ਹਾਂ, ਉਹ ਇਹ ਬਜਟ ਨਹੀਂ ਹੈਗਾ, ਕਾਰ ਮਹਿੰਗੀ ਉਹ ਬਹੁਤ ਆ। ਇਹ ਤਾਂ ਤੂੰ ਮੈਨੂੰ ਬੰਦਾ ਘੈਂਟ ਲੱਗਦਾ, ਇਹ ਤਾਂ ਕਰਕੇ ਤੈਨੂੰ ਮੈਂ ਕਾਰ ਦੇਣੀ
ਹਾਂ, ਲੈ ਲੈਣੇ ਆ ਫਿਰ ਆਪਾਂ, ਪਰ ਲਵਾਂਗੇ ਕੋਈ ਸ਼ਰਤਾਂ ਤੇ।
ਆ। ਇਹਦੀ ਗੱਲ ਸੁਣ ਲੈ ਲੈ, ਇਹ ਦੇਖਣ ਨੂੰ ਕੀ ਲੱਗਦੀ ਹੈ?
ਤੇਲ ਪੈਂਦਾ ਇੱਥੇ, ਹੋਰ ਕੀ ਟੈਂਕੀ ਹੋਈ ਆ।
ਬਸ ਤੈਂ ਇਹਨੂੰ ਖੋਲਣਾ ਨਹੀਂ ਹੈਗਾ।
ਖੋਲਣਾ ਹੀ, ਤੇਲ ਕਿੱਥੋਂ ਪਾਵਾਂਗੇ ਯਾਰ?
ਤੇਲ ਮੁੱਕਦਾ ਹੀ ਨਹੀਂ ਅੱਜ।
ਇਹ ਤੇਲ ਕਿਵੇਂ ਨਹੀਂ ਮੁੱਕੂਗਾ?
ਯਾਰ ਮੈਂ ਤੁਹਾਨੂੰ ਦੱਸਿਆ, ਕਿਸੇ ਬਾਬੇ ਨੇ ਸਾਨੂੰ ਕਿਹਾ ਸੀ ਕਿ ਇਹਦੀ ਟੈਂਕੀ ਖੋਲ ਕੇ ਨਹੀਂ ਦੇਖਣੀ ਤੁਸੀਂ।
ਬਾਬਾ ਕਿਹੜਾ ਆਪਾਂ ਮੱਕੜ ਦੱਸਦਾ ਸੀ?
ਨਹੀਂ ਨਹੀਂ, ਬਾਬਾ ਤਾਂ ਹੋਰ ਬਹੁਤ ਪਹੁੰਚਿਆ ਹੋਇਆ ਬਾਬਾ ਦੀ। ਦੇਖ ਸਾਨੂੰ ਹੋ ਗਏ 15 ਸਾਲ।
ਅੱਛਾ,
15 ਸਾਲਾਂ ਦੇ ਵਿੱਚ ਅਸੀਂ ਨੇ ਟੈਂਕੀ ਖੋਲੀ, ਇਹਦਾ ਤੇਲ ਨਹੀਂ ਮੁੱਕਿਆ।
ਗੱਲ ਸੱਚੀ ਆ?
ਹਾਂ, ਜਦੋਂ ਅਸੀਂ ਲਈ ਤੀ, ਇਹ ਆਮ ਜੀ ਗੱਡੀ ਦੀ।
ਹਾਂ,
ਇਹ ਤਾਂ ਮੇਰੇ ਦਾਦੇ ਨੇ ਕਾਇਮ ਬਣਾਈ ਆ ਪੂਰੀ।
ਠੀਕ ਆ। ਮੈਨੂੰ ਤਾਂ ਯਾਰ ਗੱਪ ਜੇ ਮਾਰਦਾ ਲੱਗਦਾ, ਕਿਵੇਂ ਕਰਾਂ?
ਕੋਈ ਨਾ ਬਾਈ, ਕਈ ਗੱਲਾਂ ਸੱਚੀਆਂ ਵੀ ਹੋ ਸਕਦੀਆਂ ਨੇ ਵਿੱਚ ਦੀ। ਕੋਈ ਗੱਲ ਨਹੀਂ, ਖਰੀਦ ਲੈਣੇ ਬਾਈ ਗੱਡੀ ਆਪਾਂ।
ਹਾਂਜੀ।
ਪਰ ਸਾਨੂੰ ਗੱਡੀ ਦਾ ਪਹਿਲਾਂ ਬਾਇਓਡਾਟਾ ਲਿਖਾਓ।
ਤੁਹਾਨੂੰ ਬਾਇਓਡਾਟਾ ਵੀ ਮਿਲੂਗਾ। ਇੱਕ ਖੂਬੀ ਆਪਣੀ ਹੋਰ ਰਹੇਗੀ।
ਨਾ ਖੂਬੀ ਮੈਂ ਨਹੀਂ ਹੋਰ ਯਾਰ ਸੁਣਨੀ ਹੈਗੀ, ਮੈਨੂੰ ਗੱਪ ਜੇ ਲੱਗੀ ਜਾਂਦੇ ਨੇ, ਮੈਨੂੰ ਗੱਪ ਜੇ ਲੱਗੀ ਜਾਂਦੇ ਨੇ।
ਬਸ ਲਾਸਟ ਆ, ਲਾਸਟ ਆ, ਲਾਸਟ ਆ। ਆਓ ਦੱਸੋ ਕੀ ਆ?
ਕਿਹੜਾ?
ਆਓ ਵਾਲਾ।
ਆਹ ਰੇਡੀਓ ਵਾਲਾ ਐਂਟੀਨਾ।
ਹਾਂ, ਇੱਥੇ ਹੀ ਗਲਤ ਹੋ ਤੁਸੀਂ।
ਓਏ ਕਿਵੇਂ ਗਲਤ ਆ ਯਾਰ, ਉਹ ਰੇਡੀਓ ਵਾਲਾ ਐਂਟੀਨਾ ਹੀ ਆ।
ਇਹ ਰੇਡੀਓ ਵਾਲਾ ਐਂਟੀਨਾ ਨਹੀਂ ਹੈਗਾ, ਇਹ ਸਪੈਸ਼ਲ ਸਾਊਥ ਕੋਰੀਆ ਤੋਂ ਆਇਆ ਹੋਇਆ ਹੈ।
ਹੋਰ ਕੀ ਆ ਯਾਰ? ਇਹ ਤਾਂ ਫਿਰ
ਇਹਦਾ ਸਿੱਧਾ ਸੈਟਲਾਈਟ ਨਹੀਂ ਆਪਣੇ ਉੱਤੇ ਘੁੰਮ ਰਹੇ, ਉਹਨਾਂ ਦੇ ਟੱਚ 'ਚ ਆ ਇਹ।
ਹਾਂ
ਕਦੇ ਵੀ ਭੁਚਾਲ ਆਵੇ, ਸੁਨਾਮੀ ਆਵੇ, ਤੂਫਾਨ ਆਵੇ, ਤੁਹਾਡੀ ਗੱਡੀ ਦੀ ਸਕਰੀਨ ਤੇ ਆਊਗਾ,
ਹਾਂ, ਪਹਿਲੇ ਸੁਚੇਤ ਕਰ ਦੂੰ।
ਪਹਿਲਾਂ ਹੀ ਪਤਾ ਲੱਗੂ ਤੁਹਾਨੂੰ।
ਯਾਰ ਇਹ ਗੱਡੀ ਦਾ ਨਾਮ ਕੀ ਆਲਟੋ ਹੀ ਆ ਨਾ ਇਹ?
ਇਹ ਆਲਟੋ ਸੀਗਾ, ਇਹਦਾ ਨਾਮ ਅਜੇ ਅਸੀਂ ਰੱਖਿਆ ਨਹੀਂ, ਇਹਦਾ ਨਾਮ ਵੀ ਆਪਾਂ ਕੋਈ ਰੱਖ ਦਾਂਗੇ। ਤੁਹਾਡੀ ਤਾਂ ਇੰਨੀ ਮੰਨ ਲਾ ਪੁੱਛ ਹੋ ਜੂਗੀ ਪੂਰੇ ਇੰਡੀਆ 'ਚ, ਜੋ ਤੁਸੀਂ ਪਹਿਲਾਂ ਹੀ ਦੱਸ ਦਿਆ ਕਰਨਾ ਕਿ ਹੁਣ ਤੂਫਾਨ ਆਊਗਾ, ਭੁਚਾਲ ਆਊਗਾ। ਸਾਡੇ ਘਰੇ ਇੱਕ ਬੇਸਮੈਂਟ ਬਣਾਈ ਹੋਈ ਆ, ਜਦੋਂ ਸਾਨੂੰ ਇਹ ਸਾਰਾ ਕਰਦੀ ਆ, ਅਸੀਂ ਤਾਂ ਵਿੱਚ ਚਲੇ ਜਾਂਦੇ।
ਹਾਂ, ਫਿਰ ਤਾਂ ਯਾਰ ਫੀਚਰ ਕਮਾਲ ਦੇ ਨੇ ਇਹਦੇ।
ਹੁਣ ਤੁਸੀਂ ਦੱਸੋ ਆਪਦਾ ਲਵੋ ਬਾਇਓਡਾਟਾ, ਕੀ ਮੂੰਹ ਜ਼ਬਾਨੀ ਲੈਣਾ ਕਿ ਲਿਖ ਲੁਖ ਕੇ ਲੈਣਾ, ਕਿਵੇਂ ਲੈਣਾ?
ਨਾ ਲਿਖ ਕੇ ਲਵਾਂਗੇ ਆਪਾਂ, ਸਾਰਾ ਕੁਝ ਨਾਲ ਲੈ ਕੇ ਆਏ ਆ।
ਚਲੋ,
ਹੁਣ ਤੁਸੀਂ ਤਾਂ ਮੈਨੂੰ ਬਹੁਤ ਫੀਚਰ ਗਿਣਾਤੇ, ਹੁਣ ਮੇਰੀਆਂ ਵੀ ਸੁਣੋ 4-5।
ਇਹ ਗੱਡੀ ਤੁਹਾਡੇ ਕੰਮ ਦੀ ਹੋ ਆ। ਇਹ
ਕੋਈ ਗੱਲ ਨਹੀਂ। ਹਾਂਜੀ, ਆਓ ਮਾੜਾ ਜਿਹਾ ਮੇਰੇ ਲਵੇ ਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਐਂ ਲਿਖਾਓ ਜੀ, ਗੱਡੀ ਪੜ੍ਹੀ ਲਿਖੀ ਕਿੰਨਾ ਹੋਈ ਆ,
ਗੱਡੀ ਦੀ ਐਮਏ ਕੀਤੀ ਹੋਈ ਆ ਸਿੱਧ ਸਰ।
ਕਿਹੜੇ ਕਾਲਜ 'ਚ ਜੀ? ਠੀਕ ਆ।
ਯਾਰ ਤੂੰ ਕੈਸਾ ਬੰਦਾ, ਗੱਡੀ ਕਿਵੇਂ ਪੜ ਜੂਗੀ ਯਾਰ?
ਉਹ ਸੌਰੀ ਯਾਰ, ਉਹ ਮੇਰਾ ਦਿਮਾਗ ਨਾ ਉਧਰ ਵਿਚੋਲੇ ਵਾਲੀ ਸਾਈਡ ਚੱਲੀ ਜਾਂਦਾ, ਮੈਂ ਨਾਲ ਵਿਚੋਲੇ ਦਾ ਵੀ ਕੰਮ ਕਰਦਾ ਨਾ, ਤਾਂ ਕਰਕੇ ਮੈਨੂੰ ਪੁੱਛਣਾ ਪੈਂਦਾ। ਹਾਂ ਹਾਂ, ਮੈਨੂੰ ਪੁੱਛਣਾ ਪੈਂਦਾ ਨਾਲ ਵੀ ਲੜਕਾ ਲੜਕੀ ਕਿੰਨੇ ਪੜ੍ਹੇ ਹੋਏ ਨੇ, ਤਾਂ ਕਰਕੇ।
ਅੱਛਾ, ਮੈਰਿਜ ਬਿਊਰੋ ਵਾਲੇ ਹੋ, ਫੇਰ ਤਾਂ ਇਹ ਤੁਹਾਡੇ ਲਈ ਉਹ ਗੱਡੀ ਬਣੀ ਆ।
ਕਿਉਂ
ਇਹਨੇ ਠਾਠਾ ਰਿਸ਼ਤੇ ਕਰਾ ਦੇਣੇ ਨੇ, ਗੱਡੀ ਨੂੰ ਦੇਖ ਕੇ ਰਿਸ਼ਤੇ ਹੋ ਜਾਣੇ ਨੇ।
ਨਹੀਂ ਰਿਸ਼ਤਾ ਕਿਹੜਾ ਮੇਰਾ ਹੋਣਾ, ਮੈਂ ਤਾਂ ਕਿਸੇ ਦੇ ਕਰਾਉਣੇ ਨੇ।
ਉਹ ਫਿਰ ਗੱਡੀ ਇਹ ਤਾਂ ਬਾਲੀ ਕਰਮ ਵਾਲੀ ਗੱਡੀ ਹੈ।
ਦੱਸੋ ਫਿਰ ਨਾ।
ਬਥੇਰਾ ਕੋ ਦੱਸਤਾ, ਤੁਸੀਂ ਆਪ ਦਾ ਦੇਖੋ ਜੀ।
ਹਾਂ ਮੇਰਾ ਹੀ ਲਿਖ ਲੈ ਯਾਰ ਤੂੰ ਐਵੇਂ।
ਉਹ ਲਿਖਾ
ਇਹ ਆਪਣਾ ਦੂਜੀ ਗੱਲ ਹੈਗੀ ਆ ਜੀ, ਆਪਣੀ ਗੱਡੀ ਦੀ ਖੁਰਾਕ ਕਿੰਨੀ ਆ?
ਯਾਰ। ਖਰਾਕ ਨੂੰ ਇਹ ਜੱਗੂ ਹੁਣਾਂ ਨਾਲ ਕਬੱਡੀ ਖੇਲਦੀ ਹੈਗਾ।
ਉਹ ਮਤਲਬ ਹੈ ਗੱਡੀ ਖਾਂਦੀ ਪੀਂਦੀ ਕਿੰਨਾ ਦਿਨ ਦਾ?
ਉਹ ਯਾਰ ਖਾਣਾ ਪੀਣਾ ਇਹਨੇ ਕੀ ਆ, ਕੀ ਖਾਂਦੀ ਆ ਦੱਸ ਫਿਰ?
ਯਾਰ ਖਾਂਦੀ ਆ, ਪੀਂਦੀ ਵੀ ਆ। ਖਾਂਦੀ ਤੇਰੇ ਪੈਸੇ ਆ, ਪੀਂਦੀ ਤੇਲ ਆ।
ਇਹ ਲੋਕਾਂ ਦੀਆਂ ਪੀਂਦੀਆਂ ਨੇ, ਇਹ ਥੋੜੀ ਪੀਂਦੀ ਆ।
ਯਾਰ ਹਾਂ, ਪਰ ਮੇਰਾ ਦਿਮਾਗ ਚੋਂ ਹੀ ਨਿਕਲ ਗਿਆ। ਗੱਲ ਤਾਂ ਤੇਰੀ ਸਹੀ ਆ, ਚੱਲ ਠੀਕ ਆ। ਤੀਜੀ ਗੱਲ ਹੈਗੀ ਆਪਣੀ, ਤੇ ਗੱਡੀ ਦੇ ਮਗਰ ਕੁੱਤੇ ਕਿੱਥੇ ਦੇ ਕਿੰਨੇ ਪੈਂਦੇ ਨੇ?
ਯਾਰ ਇਹਦਾ ਹੁਣ ਮੈਨੂੰ ਕੀ ਪਤਾ ਕਿ ਕਿੱਥੇ ਪੈਂਦੇ ਨੇ, ਕਿਵੇਂ ਪੈਂਦੇ ਨੇ ਯਾਰ।
ਨਹੀਂ ਇਹ ਤੁਹਾਨੂੰ ਦੱਸਣਾ ਪਊਗਾ ਯਾਰ, ਅਸੀਂ ਗੱਡੀ ਖਰੀਦਣੀ ਆ। ਦੱਸੋ।
ਆਹ ਮੋੜ ਤੇ ਪੈਂਦੇ ਨੇ ਯਾਰ, ਉਹ ਮੋੜ ਤੇ ਪੈਂਦੇ ਨੇ।
ਠੀਕ ਆ।
ਹਾਂ
ਕਿਹੜੀ ਨਸਲ ਦੇ ਪੈਂਦੇ ਨੇ?
ਯਾਰ ਹੁਣ ਮੈਂ ਗੱਡੀ ਚਲਾਵਾਂ ਕਿ ਨਸਲ ਦੇਖਾਂ ਕੁੱਤਿਆਂ ਦੀ?
ਇਹ ਦੱਸਣਾ ਪੈਣਾ ਜੀ, ਅਸੀਂ ਤਾਂ ਹੀ ਗੱਡੀ ਖਰੀਦਾਂਗੇ। ਗੱਲ ਸਾਨੂੰ ਪੂਰੀ ਦੱਸੋ ਜਿਹੜੀ ਬੋਲ ਹੈ।
ਲੰਡੂ ਨਸਲ ਦੇ ਨੇ, ਲੰਡੂ ਨਸਲ ਦੇ ਨੇ।
ਠੀਕ ਆ। ਜਿਹੜੇ ਇਹਦੇ ਮਗਰ ਕੁੱਤੇ ਪੈਂਦੇ ਨੇ, ਉਹ ਚ ਕੁੱਤੇ ਕਿੰਨੇ ਹੁੰਦੇ ਨੇ, ਕੁੱਤੀਆਂ ਕਿੰਨੀਆਂ ਹੁੰਦੀਆਂ ਨੇ, ਇਹ ਦੱਸੋ।
ਉਹ ਯਾਰ ਤੂੰ ਕਹੇ ਜਿਹੀਆਂ ਗੱਲਾਂ।
ਯਾਰ ਗੱਲ ਪੂਰੀ ਦੱਸ ਬਾਈ, ਠੀਕ ਆ ਨਾ, ਅਸੀਂ ਗੱਡੀ ਖਰੀਦਣੀ ਆ।
ਯਾਰ 4 ਕੁੱਤੇ ਨੇ, 5 ਕੁੱਤੀਆਂ ਨੇ।
ਤੈਨੂੰ ਕਿਵੇਂ ਪਤਾ ਬਈ? ਤੈਨੂੰ ਕਿਵੇਂ ਪਤਾ? ਪੱਕਾ ਹੀ ਹੈ ਵੀ ਚਾਰ ਪੰਜੀਆਂ ਨੇ ਜਾਂ ਪੰਜ?
ਉਹ ਇਹ 'ਚ ਕੈਮਰੇ ਲੱਗੇ ਹੋਏ ਨੇ ਸਾਰੇ, ਕਿਤੇ ਤਾਂ ਕੈਮਰੇ ਨੇ, ਸਕਰੀਨ ਤੇ ਆ ਜਾਂਦਾ, ਇਹ ਜੈਂਡਰ ਵੀ ਪਤਾ ਕਰਦੀ ਹੈ ਇਹ।
ਠੀਕ ਆ।
ਹਾਂ।
ਫੀਚਰ ਨੇ। ਤੇ ਇਹ ਗੱਡੀ ਕਿੰਨਵੇਂ ਹੈਂਡ ਆ ਜੀ?
ਇਹ ਦੂਜੇ ਹੈਂਡ ਆ।
ਠੀਕ ਹੈ, ਇਹਦਾ ਮਤਲਬ ਇੱਕ ਵਾਰ ਇਹਦਾ ਪਹਿਲਾਂ ਵਿਆਹ ਹੋਇਆ ਹੋਇਆ, ਹੁਣ ਦੂਜਾ ਵਿਆਹ। ਵੈਸੇ ਪਹਿਲਾਂ ਤਲਾਕ ਕਿਉਂ ਹੋਇਆ ਸੀ ਇਹਦਾ?
ਯਾਰ ਇਹਦਾ ਕਿਵੇਂ ਤਲਾਕ ਹੋ ਜਾਊਗਾ?
ਮੇਰਾ ਫੇਰ ਯਾਰ ਦਿਮਾਗ ਉਧਰ ਚਲੇਗਾ ਬਜ਼ੋਲੇ ਵਾਲੀ ਸਾਈਡ। ਤੂੰ ਮਾੜਾ ਸਮਝ ਲਿਆ ਕਰਨਾ।
ਯਾਰ ਤੇਰੀਆਂ ਕਿੰਨੀਆਂ ਕੁ ਸ਼ਰਤਾਂ ਰਹਿ ਗਈਆਂ ਹੋਰ?
ਬਸ ਥੋੜੀਆਂ ਕੀ ਨੇ। ਆਪਾਂ ਦੇਖੋ ਜੀ ਹੁਣ ਗੱਡੀ ਲੈਣੀ ਆ ਤਾਂ ਪੂਰਾ ਇਹਦਾ ਬਾਇਓਡਾਟਾ ਪਤਾ ਕਰਕੇ ਲਵਾਂਗੇ ਅਸੀਂ, ਐਂ ਲੈਣ ਲੱਗੇ। ਗੱਡੀ ਦਾ ਸਾਰਾ ਸਾਨੂੰ ਕਰੈਕਟਰ ਪਤਾ ਹੋਣਾ ਚਾਹੀਦਾ ਵੀ ਵਿਆਹ ਤੋਂ ਪਹਿਲਾਂ ਕਿਵੇਂ ਦੀ ਸੀ, ਤਾਂ ਅਸੀਂ ਗੱਡੀ ਲਵਾਂਗੇ।
ਉਹ ਯਾਰ ਮੇਰੇ ਨਹੀਂ ਯਾਰ ਸਮਝ ਆਉਂਦੀਆਂ ਤੇਰੀਆਂ ਗੱਲਾਂ।
ਬਸ ਇੱਕ ਮਿੰਟ ਹੋਰ। ਤੇ ਗੱਡੀ ਦਾ ਜਨਮ ਕਿੰਨੇ ਦਾ ਜੀ?
ਇਹਦਾ 2009 ਦਾ।
2009 ਦਾ?
ਹਾਂ।
ਹੁਣ ਚੱਲ ਰਿਹਾ 26, ਇਹਦਾ ਮਤਲਬ ਹੋਈ ਇਹ 17 ਸਾਲਾਂ ਦੀ। ਫਿਰ ਇਹ ਕੋਈ ਵਿਆਹਣ ਵਾਲੀ ਉਮਰ ਤਾਂ ਹੈ ਨਹੀਂ, ਹਲੇ ਪੜਨ ਦੋ ਇਹਨੂੰ।
ਯਾਰ ਗੱਡੀ ਕਿਵੇਂ ਪੜ੍ਹ ਲੂ ਯਾਰ?
ਉਹ ਫੇਰ ਯਾਰ ਉੱਧਰ ਚਲੇ ਗਿਆ ਦਿਮਾਗ, ਤੈਨੂੰ ਦੱਸੀ ਜਾਂਦਾ ਯਾਰ, ਬਸ ਉੱਧਰ ਰੁਝਾਨ ਆ ਮੇਰਾ ਜ਼ਿਆਦਾ, ਤਾਂ ਕਰਕੇ। ਇਹ ਇੱਕ ਹਵਾ ਦੀ ਗੱਲ ਤਾਂ ਰਹਿ ਹੀ ਗਈ ਯਾਰ।
ਹਵਾ ਵਾਲੀ ਕਿਹੜੀ ਗੱਲ ਹੈ?
ਆਏ ਸੀ।
ਲੈ ਏਸੀ ਦੀ ਗੱਲ ਸੁਣ ਤੂੰ।
ਓ ਯਾਰ ਨਹੀਂ ਯਾਰ, ਤੂੰ ਨਹੀਂ ਫੀਚਰ ਦੱਸਣੇ ਹੈਗੇ। ਨਹੀਂ ਨਾ ਯਾਰ, ਤੂੰ ਨਾ ਬੋਲ, ਮੈਂ ਤੇਰੀਆਂ ਬਹੁਤ ਸੁਣ ਲਈਆਂ।
ਜੇ
ਮੈਨੂੰ ਪਹਿਲਾਂ ਲਿਖਾ ਦੇ ਬਾਇਓਡਾਟਾ, ਤੇਰੇ ਫੀਚਰ ਮੈਂ ਫੇਰ ਸੁਣ ਲੂੰ।
ਬਾ ਲਾਟ ਸੁਣ ਲਾ ਲਾਟ ਪੂਰਾ।
ਨਹੀਂ ਜੇ ਮੈਂ ਘਰੇ ਜਾਂਦਾ ਭੁੱਲ ਗਿਆ ਯਾਰ ਫੇਰ।
ਮੈਂ ਤੈਨੂੰ ਕਾਪੀ ਤੇ ਲਿਖ ਕੇ ਦੂੰ। ਇਹ ਜਿਹੜੀ ਗੱਡੀ ਦਾ ਏਸੀ ਆ, ਇਹਦੀ ਹਵਾ ਸਾਰਿਆਂ ਨਾਲੋਂ ਵੱਧ ਕਿਹੜੇ ਬੰਦੇ ਨੂੰ ਲੱਗਦੀ ਹੈ?
ਮੂਹਰਲੇ ਨੂੰ।
ਨਾ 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 ਨਾ, ਇੱਥੇ ਹੀ ਗਲਤ ਆ ਤੂੰ।
ਕਿਉਂ, ਮੈਂ ਕਿਵੇਂ ਗਲਤ ਹੋ ਗਿਆ?
ਇਹ ਸਾਰਿਆਂ ਨੂੰ ਭੁਲੇਖਾ ਪੈਂਦਾ, ਇਹਦੀ ਸਾਰਿਆਂ ਨਾਲੋਂ ਵੱਧ ਹਵਾ ਲੱਗਦੀ ਹੈ ਡਿੱਗੀ 'ਚ।
ਓਏ ਯਾਰ ਡਿੱਗੀ 'ਚ ਕਿਵੇਂ ਲੱਗ ਜਾਊ?
ਇਹਦੀ ਡਿੱਗੀ 'ਚ ਛੋਟੀ ਬੇਸਮੈਂਟ ਆ, ਦੋ ਜਾਣੇ ਬਹਿੰਦੇ ਨੇ ਉਹ 'ਚ, ਦੋ ਜਾਣੇ।
ਓਏ ਨੋਵਾ ਯਾਰ ਗਾਂ ਚ ਇਹ।
ਇਹ ਨੋਵਾ ਤੋਂ ਵੀ ਉੱਤੇ ਚੀਜ਼।
ਮੈਂ ਦੱਸ ਹੁਣ ਤੂੰ ਰਹਿਣ ਦੇ ਯਾਰ, ਚੱਲ ਠੀਕ ਆ ਹੋਊਗੀ। ਤੂੰ ਵੀਰੇ ਬਾ ਮੈਨੂੰ ਐ ਦੱਸ ਦੇ, ਆਪਾਂ ਲਿਖ ਲਈਆਂ ਜਿਹੜੀਆਂ ਗੱਲਾਂ ਲਿਖਣੀਆਂ ਸੀਗੀਆਂ। ਤੇ ਟਾਇਰ ਇੰਨੇ ਛੋਟੇ ਕਾਹਦੇ ਨੇ?
ਉਹ ਟਾਇਰ ਇਹਦੇ ਕੰਬਾਈਨ ਵਾਲੇ ਪਵਾ ਦਈਏ, ਇਹੋ ਜਿਹੇ ਟਾਇਰ ਹੁੰਦੇ ਨੇ ਇਹਦੇ।
ਚੱਲ ਯਾਰ ਮੁੱਕ ਦੀ ਗੱਲ, ਮੈਨੂੰ ਇੰਨੇ ਕੁ ਦੱਸ ਦੇ ਵੀ ਤੁਸੀਂ ਗੱਡੀ ਇਹ ਵੇਚਣੀ ਕਾਹਤੇ ਆ?
ਉਹ ਯਾਰ ਬੈਠਣਾ ਔਖਾ ਹੁੰਦਾ।
ਕਿਉਂ, ਸੀਟ ਤੇ ਕੰਡੇ ਲੱਗੇ ਹੋਏ ਨੇ?
ਉਹ ਯਾਰ ਸਾਡੀ ਫੈਮਿਲੀ 'ਚ ਨੇ 9 ਜਾਣੇ, ਦੋ ਉਰੇ ਬਹਿ ਗਏ, ਤਿੰਨ ਉਰੇ, ਬਸ ਦੋ ਡਿੱਗੀ 'ਚ ਬਹਿੰਦੇ ਨੇ ਯਾਰ, ਫਿਰ ਵੀ ਦੋ ਘਰੇ ਰਹਿ ਜਾਂਦੇ ਨੇ, ਤਾਂ ਵੇਚਣੀ ਹੈ ਇਹ।
ਹਾਂ, ਠੀਕ ਆ, ਚੱਲ ਫਿਰ ਕਰ ਲਾ ਰੇਟ ਦੀ ਗੱਲ ਹੁਣ।
ਰੇਟ ਫਿਰ ਇੱਕੇ ਰੇਟ ਕਰੂੰਗਾ, ਨਾ ਤੇਰੀ ਨਾ ਮੇਰੀ, 90,000।
ਦੱਸ। ਸਿਰਫ 90,000?
ਹਾਂ, ਜੇ ਲੈਣੀ ਆ ਤਾਂ ਗੱਲ ਕਰ ਬਾਈ।
ਸੋਚਣ ਦੇ ਯਾਰ। ਨਹੀਂ ਇੰਨੇ ਫੀਚਰ ਗਿਣਾ ਕੇ ਫਿਰ ਵੀ ਮੈਨੂੰ 90,000 ਰੇਟ ਦੱਸ ਰਿਹਾ, ਇਹ ਕੀ ਗੱਲ ਹੋਈ ਯਾਰ?
ਆ ਤਾਂ ਨਜ਼ਾਰਾ ਆ ਗਿਆ, ਲੈ ਕੇ ਕਬਾੜੀਆਂ ਤੋਂ 25,000 ਦੀ 90,000 ਦੀ ਚਾੜ ਦੇਣੀ ਆ, 65,000 ਦਾ ਫਾਇਦਾ ਹੋਊ।
ਸੁਣ ਰਿਹਾ ਪੁੱਤ, ਮੈਨੂੰ ਸਾਰਾ ਕੁਝ ਸੁਣ ਰਿਹਾ। ਹੁਣ ਤੈਨੂੰ ਰਗੜੂ ਮੈਂ। ਮੈਨੂੰ ਲੱਡੂ ਬਣਾ ਰਿਹਾ, ਮੇਰੇ ਮੂਹਰੇ ਗੱਪ ਮਾਰ ਰਿਹਾ। ਦੱਸ ਇਹਨੂੰ ਪਤਾ ਨਹੀਂ ਫਿਰ ਮੇਰਾ, ਇਹਨੂੰ ਤਾਂ ਪਤਾ ਮੈਂ ਰਗੜਦਾ।
ਹਾਂ ਬਾਈ ਦੱਸ ਯਾਰ।
ਕੋਈ ਗੱਲ ਨਹੀਂ, ਖਰੀਦ ਲਾਂਗੇ ਜੀ, ਹੁਣ ਪਰ ਚੱਲਦੇ ਆਂ।
ਚੱਲਦੇ ਕਿੱਧਰ ਨੂੰ? ਗੱਡੀ ਤਾਂ ਲੈ ਕੇ ਜਾਓ।
ਇਹ ਗੱਡੀ ਕੋ ਲੈ ਕੇ ਆਣੀ ਹੈ? ਇਹ ਤਾਂ ਹਾਲੇ ਪਹਿਲਾਂ ਦੇਖਦੇ ਹੀ ਕੀਤਾ ਆਪਾਂ, ਵਿਆਹ ਦਾ ਸਾਲ ਤੱਕ ਕਰਾਂਗੇ।
ਯਾਰ, ਇਹ ਕੀ ਮਤਲਬ ਹੋਇਆ?
ਨਹੀਂ, ਮੇਰੇ ਕੋਲ ਕਿਹੜਾ ਪੈਸੇ ਨੇ ਜੀ।
ਤੇਰੇ ਕੋਲ ਪੈਸੇ ਨਹੀਂ ਹੈਗੇ?
ਨਾ।
ਆ ਫਿਰ ਜਿਹੜਾ 2 ਘੰਟੇ ਤਾਂ ਮੇਰਾ ਦਿਮਾਗ ਖਾਦਾ ਇਹ।
ਮੈਂ ਤੁਹਾਨੂੰ ਦੱਸਦਾ, ਮੇਰਾ ਮੈਰਿਜ ਵੀਰ ਵਾਲਾ ਕੰਮ ਚੱਲਦਾ ਨਹੀਂ ਜੀ। ਮੈਂ ਹੁਣ ਲੈ ਲਿਆ ਇੱਕ ਟਿਫਨ ਬਾਕਸ, ਹੁਣ ਮੈਂ ਜਾਇਆ ਕਰੂ ਫੈਕਟਰੀ, ਫੈਕਟਰੀ ਮਿਲਿਆ ਕਰੂ, ਮਹੀਨੇ ਦਾ ਲਾ ਲਓ 12-13 ਹਜ਼ਾਰ ਤਾਂ ਮਿਲ ਜਾਇਆ ਕਰੂ। ਜਦੋਂ ਵੀ ਮੇਰੇ ਪੈਸੇ ਪੂਰੇ ਹੋ ਗਏ, 90,000 ਮੇਰੇ ਲਵੇ ਹੋ ਗਿਆ, ਨਾਲ ਦੀ ਨਾਲ ਮੈਂ ਤੁਹਾਡੇ ਗੇਟਾਂ 'ਚ ਬੰਨਣਾ, ਨਾਲ ਦੀ ਨਾਲ ਮੈਂ ਗੱਡੀ ਲੈ ਜਾਣੀ ਆ। ਬਾਕੀ ਵੇਚਿਓ ਨਾ ਹੋਰ ਤੱਕ ਕਿਸੇ ਨੂੰ।
ਓਏ ਲੰਘ ਯਾਰ ਤੂੰ।
ਨਹੀਂ, ਹੁਣ ਤਾਂ ਮੈਂ ਜਾਣਾ ਜੀ, ਕੋਈ ਗੱਲ ਨਹੀਂ, ਪਰ ਵੇਚਿਓ ਨਾ ਕਿਸੇ ਨੂੰ।
ਉਹ ਤੂੰ ਨਾ ਮੇਰੇ ਕੋਲ ਗੱਲ ਕਰ, ਮੈਂ ਤੈਨੂੰ ਭੰਨੂ, ਲੰਘ ਜਾ ਬੰਦਿਆ।
ਮੈਂ ਜਾਣਾ, ਕੋਈ ਵੇਚਿਓ ਨਾ ਪਰ।
ਲੰਘ ਜਾ।
ਜਾਨਾ।
有人。